ਬਹੁਤ ਮਿਹਰਬਾਨੀ। ਆ ਸਾਊਂਡ ਤੋਂ ਥੋੜ੍ਹਾ ਨੀਚੇ। ਗੁਰਾਇਆਂ ਦੇ ਕ੍ਰਾਂਤੀਕਾਰੀ, ਗੁਰਾਇਆਂ ਦੇ ਇਨਕਲਾਬੀ ਲੋਕ, ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ 'ਚ ਮਾਨ ਸਨਮਾਨ ਦੇਣ ਆਏ ਹੋ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ, ਰਿਣੀ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਦਿਨ ਅੱਠ ਰਹਿ ਗਏ। ਅੱਠ ਦਿਨਾਂ ਬਾਅਦ ਤੁਸੀਂ ਫੈਸਲਾ ਕਰਨਾ ਹੈ ਕਿ ਪੰਜਾਬ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ, ਦੇਸ਼ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ। ਇੱਕ ਰਾਹ ਤਾਂ ਜਾਂਦਾ ਤਾਨਾਸ਼ਾਹੀ ਨੂੰ, ਇੱਕ ਰਾਹ ਜਾਂਦਾ ਹੰਕਾਰ ਨੂੰ, ਤਾਨਾਸ਼ਾਹੀ ਨੂੰ, ਹੰਕਾਰ ਨੂੰ, ਤੇ ਨਾਲ ਨਾਲ ਸੰਵਿਧਾਨ ਦੇ ਖਤਰੇ 'ਚ ਪਾਉਣ ਨੂੰ। ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ। ਸੋ ਵੀਰੋ, ਇੱਕ ਰਾਹ ਜਾਂਦਾ ਜਿਹੜਾ ਵਿਕਾਸ ਵੱਲ ਨੂੰ ਜਾਂਦਾ ਹੈ, ਵਧੀਆ ਸਕੂਲਾਂ ਵੱਲ ਨੂੰ ਜਾਂਦਾ ਹੈ, ਵਧੀਆ ਹਸਪਤਾਲਾਂ ਵੱਲ ਨੂੰ ਜਾਂਦਾ ਹੈ, ਬਿਜਲੀ ਮੁਫਤ ਵੱਲ ਨੂੰ ਜਾਂਦਾ ਹੈ, ਉਹ ਨਾਲ ਰਾਸ਼ਨ ਵੱਲ ਨੂੰ ਜਾਂਦਾ ਹੈ ਔਰ ਗਰੀਬਾਂ ਨੂੰ ਪੜ੍ਹਾਉਣ ਵੱਲ ਨੂੰ ਜਾਂਦਾ, ਗਰੀਬਾਂ ਦੇ ਬੱਚਿਆਂ ਨੂੰ ਅਫਸਰ ਲਾਉਣ ਵੱਲ ਨੂੰ ਜਾਂਦਾ ਹੈ। ਤੁਸੀਂ ਚੁਣਨਾ ਕਿਹੜਾ ਰਾਹ ਤੁਹਾਨੂੰ ਚੰਗਾ ਲੱਗਦਾ ਹੈ। ਆਪਣਾ ਮਸ਼ੀਨ ਤੇ ਬਟਨ ਪਵਨ ਜੀ ਦਾ ਕਿੰਨਵੇਂ ਨੰਬਰ ਤੇ ਹੈ? ਚੌਥੇ ਨੰਬਰ ਤੇ ਮਸ਼ੀਨ ਤੇ ਬਟਨ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਵੀਰੋ, ਜਦੋਂ ਤੇਰਾਂ ਜ਼ੀਰੋ ਹੋ ਗਿਆ ਚਾਰ ਤਰੀਕ ਨੂੰ, ਉਸ ਤੋਂ ਬਾਅਦ ਪਵਨ ਟੀਨੂ ਨੇ ਤਾਂ ਜ਼ਿੰਮੇਵਾਰੀ ਨਿਭਾਉਣੀ ਨਿਭਾਉਣੀ ਹੈ, ਮੇਰੀ ਵੀ ਜ਼ਿੰਮੇਵਾਰੀ ਸ਼ੁਰੂ ਹੋ ਜਾਊਗੀ, ਕਿਉਂਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ, ਆਪਾਂ ਆਰਾਮ ਨਾਲ ਕੰਮ ਕਰਾਂਗੇ। ਬਹੁਤ ਕੁਝ ਕਰਨ ਵਾਲਾ ਪਿਆ। ਹਰੇਕ ਸ਼ਹਿਰ ਦੇ ਸੀਵਰੇਜ ਪਏ ਨੇ ਖਰਾਬ, ਪਿੰਡਾਂ ਦੇ ਟੋਬੇ ਖਰਾਬ ਪਏ ਨੇ। ਮੈਂ ਕਹਿੰਦਾ ਬਹੁਤ ਕੁਝ ਕਰਨ ਵਾਲਾ ਪਿਆ। ਉਹਦੇ ਵਾਸਤੇ ਮੈਨੂੰ ਤੁਸੀਂ ਸ਼ਕਤੀ ਦਿਓ, ਤੇਰਾਂ ਬੰਦੇ ਇੱਥੋਂ ਜਿਤਾ ਕੇ ਭੇਜੋ। ਦਿੱਲੀ ਚੋਂ ਸਾਰੀਆਂ ਸੀਟਾਂ ਜਿੱਤ ਰਹੀ ਆਮ ਆਦਮੀ ਪਾਰਟੀ, ਕੁਰੂਕਸ਼ੇਤਰ ਤੋਂ ਜਿੱਤ ਰਹੇ ਹਾਂ, ਗੁਜਰਾਤ ਚੋਂ ਜਿੱਤ ਰਹੇ ਹਾਂ। ਵੀਰੋ, ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨਹੀਂ ਆ ਰਹੀ, ਸੈਂਟਰ 'ਚ ਵੀ ਤੁਹਾਡੀ ਸਰਕਾਰ ਆ ਰਹੀ ਹੈ। ਫਿਰ ਡਬਲ ਸਹਾਰਾ ਹੋ ਜਾਊਗਾ। ਫਿਰ ਜਦੋਂ ਪਵਨ ਟੀਨੂ ਵਰਗੇ ਜਾ ਕੇ ਉੱਥੇ ਗੂੰਜਣਗੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊ ਪੰਜਾਬ ਦੇ ਹੱਕ ਦਾ ਕੋਈ ਪੈਸਾ ਵੀ ਰੋਕ ਸਕੇ ਜਾਂ ਪੈਸਾ ਜਿਹੜਾ ਹੈ ਉਹ ਉੱਤੇ ਪਾਬੰਦੀ ਲਾ ਸਕੇ। ਸੋ ਤਾਂ ਕਰਕੇ ਮੈਂ ਅੱਜ ਦੁਆਬੇ ਚ ਆਇਆ। ਇਹ ਤੋਂ ਬਾਅਦ ਮੈਂ ਨਕੋਦਰ ਜਾਣਾ ਹੈ, ਫਿਰ ਮੈਂ ਜਲੰਧਰ ਕੈਂਟ ਜਾਣਾ ਹੈ, ਫਿਰ ਮੈਂ ਆਦਮਪੁਰ ਜਾਣਾ ਹੈ, ਉਸ ਤੋਂ ਬਾਅਦ ਕੱਲ ਨੂੰ ਉਧਰ ਭੁਲੱਥ ਜਾਣਾ ਹੈ, ਨਾਲ ਡੇਰਾ ਬਾਬਾ ਨਾਨਕ ਜਾਣਾ, ਫਤਿਹਗੜ੍ਹ ਚੂੜੀਆਂ ਜਾਣਾ, ਜਿੱਥੇ ਕਹੋਗੇ ਉੱਥੇ ਜਾਊਂਗਾ ਮੈਂ, ਨਾ ਥੱਕਦਾ ਨਾ ਅੱਕਦਾ, ਨਾ ਆਪਣੇ ਤੇ ਗਰਮੀ ਦਾ ਅਸਰ ਹੈ। ਆ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਹੈ, ਕਹਿੰਦੇ ਧੁੱਪ ਲੱਗਦੀ ਹੈ। ਵੀਰੋ, ਐ ਨਹੀਂ ਹੁੰਦਾ ਹੁੰਦਾ ਕੰਮ, ਇਹ ਟੈਂਪਰੇਚਰ ਪੁੱਛ ਕੇ ਨਹੀਂ ਜਾਈਦਾ ਹੁੰਦਾ। ਇਹ ਲੋਕ ਜਦੋਂ ਤੁਹਾਡੇ ਨਾਲ ਧੁੱਪੇ ਖੜੇ ਨੇ, ਤੁਸੀਂ ਕਿਉਂ ਨਹੀਂ ਖੜ ਸਕਦੇ? ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਅਫਸਰ ਬਣਾਵਾਂਗੇ, ਗਰੀਬੀਆਂ ਚੱਕ ਦੇਣਗੇ ਉਹ। ਵੀਰੋ, ਹੁਣ ਤੱਕ ਦੇਖ ਲਓ, ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਆਉਂਦੇ ਨਹੀਂ, ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ। ਜੇ ਮੈਂ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਫਿਰ ਜ਼ੀਰੋ ਦਾ ਜਵਾਬ ਜ਼ੀਰੋ ਨਾ ਦੇ ਦਿਓ, ਠੀਕ ਹੈ? ਵਾਹ ਜੀ, ਦੋ ਲੱਖ ਵੋਟ ਤੇ ਜੀ, ਦੋ ਲੱਖ ਵੋਟ ਤੇ, ਵਾਹ ਜੀ। ਇਹ ਰੱਬ ਪਰਮਾਤਮਾ ਜਿਹੜਾ ਉਹ ਜਨਤਾ 'ਚ ਹੀ ਵਸਦਾ ਹੁੰਦਾ। ਲੈ ਹੋ ਗਏ ਲੋਕਾਂ ਦੇ ਬਚਨ। ਸੋ ਆਹ ਪਿਆਰ ਹੈ ਵੀਰੋ ਜਿਹੜਾ ਨਹੀਂ ਮਿਲਦਾ ਹੋਰ ਕਿਸੇ ਨੂੰ। ਇਹ ਤੁਸੀਂ ਪਿਆਰ ਦਿੰਦੇ ਹੋ, ਆ ਫੁੱਲਾਂ ਨਾਲ ਗੱਡੀਆਂ ਭਰ ਦਿੰਦੇ ਹੋ। ਉਹ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਭਾਜਪਾ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਉਹਨਾਂ ਦਾ ਕੋਈ ਆਪਣੇ ਨਾਲ ਮੁਕਾਬਲਾ ਨਹੀਂ ਵੀਰੋ, ਉਹ ਤਾਂ ਉਹਨਾਂ ਤਾਂ ਲੁੱਟਿਆ ਹੋਇਆ ਹੈ, ਉਹਨਾਂ ਦਾ ਲੁੱਟਿਆ ਆਪਾਂ ਨੂੰ। ਸੋ ਤਾਂ ਕਰਕੇ ਸੋ ਅੱਜ ਸੰਵਿਧਾਨ।